ਆਹ ਦੇਖੋ, ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਨਾ ਵੀਰ ਵਿਦੇਸ਼ ਵਿੱਚ ਜਾ ਰਿਹਾ ਯਾਰ। ਆਪਣੇ ਪਰਿਵਾਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਪੂਰਾ ਕਰਨ ਦੇ ਲਈ ਨਾ ਦੇਖੋ ਯਾਰ ਵੀਰ ਆਪਣੇ ਪਰਿਵਾਰ ਤੋਂ ਦੂਰ ਜਾ ਰਿਹਾ ਯਾਰ। ਬੰਦਾ ਕਿੰਨੀ ਹਿੰਮਤ ਦਿਖਾਉਂਦਾ ਆਪਣੇ ਪਰਿਵਾਰ ਨੂੰ ਛੱਡ ਕੇ, ਦੇਖੋ ਯਾਰ ਦੂਰ ਜਾ ਕੇ ਮਿਹਨਤ ਕਰਦਾ ਯਾਰ ਅਤੇ ਦਿਨ ਰਾਤ ਦੇਖੋ ਮਰਦਾ ਰਾਤਾਂ ਨੂੰ ਯਾਰ, ਫਿਰ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ ਕਿਤੇ ਯਾਰ। ਦੇਖੋ ਪਰਿਵਾਰ ਦਾ ਜੀਅ ਨਹੀਂ ਕਰਦਾ ਹੁੰਦਾ ਇਸ ਬਾਈ ਨੂੰ ਤੋਰਨ ਨੂੰ ਯਾਰ ਵਿਦੇਸ਼ ਵਿੱਚ। ਬਸ ਮਜਬੂਰੀਆਂ ਹੁੰਦੀਆਂ ਨੇ, ਇੱਦਾਂ ਦਾ ਕੰਮ ਕਰਨਾ ਪੈਂਦਾ, ਫਿਰ ਜਾ ਕੇ ਸਾਰਾ ਕੁਛ ਸਰਕਲ ਸੈੱਟ ਹੁੰਦਾ ਯਾਰ। ਵਿਦੇਸ਼ਾਂ ਵਿੱਚ ਰਹਿਣਾ ਕੋਈ ਸੌਖਾ ਨਹੀਂ ਹੁੰਦਾ, ਆਪਣੇ ਪਰਿਵਾਰ ਦੀਆਂ ਯਾਦਾਂ ਬਹੁਤ ਆਉਂਦੀਆਂ ਨੇ ਅਤੇ ਉੱਥੇ ਕੋਈ ਆਪਣਾ ਵੀ ਨਹੀਂ ਹੁੰਦਾ ਅਤੇ ਮੁਸ਼ਕਲਾਂ ਦੇ ਵਿੱਚ ਰਹਿਣਾ ਪੈਂਦਾ। ਵਿਦੇਸ਼ਾਂ ਵਿੱਚ ਜਾ ਕੇ ਜਿਹੜੇ ਵੀਰ ਗੁਲਾਮੀ ਕਰਦੇ ਆ ਨਾ, ਉਹਨਾਂ ਨੂੰ ਹੀ ਪਤਾ ਹੁੰਦਾ ਕਿਹੜੇ ਹਿਸਾਬ ਦੇ ਨਾਲ ਰਹਿਣਾ ਹੁੰਦਾ ਵਿਦੇਸ਼ਾਂ ਵਿੱਚ ਯਾਰ। ਇਸ ਸਮੇਂ 'ਤੇ ਨਾ ਮਾਂ ਪਿਓ ਦਾ ਜੀਅ ਨਹੀਂ ਕਰਦਾ ਹੁਣ ਆਪਣੇ ਬੱਚੇ ਨੂੰ ਵਿਦੇਸ਼ ਵਿੱਚ ਤੋਰਨ ਨੂੰ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।